ਹੋ ਗਿਆ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ B M Punjabi, ਮੈਂ ਹਰਪ੍ਰੀਤ ਸਿੰਘ ਮੂਨਕ ਤੁਹਾਡਾ ਸਵਾਗਤ ਕਰਦਾ। ਦੋਸਤੋ, ਤੁਹਾਨੂੰ ਸਭ ਨੂੰ ਪਤਾ ਹੈ ਕਿ ਬਰਸਾਤਾਂ ਦਾ ਮੌਸਮ ਚੱਲ ਰਿਹਾ ਹੈ। ਕੱਲ ਰਾਤ ਹੋਈ ਭਾਰੀ ਬਰਸਾਤ ਕਾਰਨ ਬਹੁਤ ਸਾਰੇ ਦਰਿਆਵਾਂ ਦੇ ਵਿੱਚ, ਨਾਲਿਆਂ ਵਿੱਚ ਤੇ ਬਈਆਂ ਵਿੱਚ ਪਾਣੀ ਆ ਚੁੱਕਾ ਹੈਗਾ। ਔਰ ਆਪਾਂ ਅੱਜ ਖੜੇ ਆ tala mada ਰੋਡ ਦੇ ਉੱਤੇ, ਜੋ ਬਈ ਸੁਲਤਾਨਪੁਰ ਲੋਧੀ ਨੂੰ ਜਾਂਦੀ ਹੈਗੀ ਆ ਔਰ ਪੱਕੇ ਪੁਲ ਨੂੰ ਵੀ ਦੇ ਲਾਗੇ ਉਹਦੀ ਵੀ ਨਿਕਲਦੀ ਹੈ। ਗੁਰਦੁਆਰਾ ਪਾ ਛੇਵੇਂ ਪਾਤਸ਼ਾਹੀ ਦਾ ਜਿਹੜਾ ਪ- ਪੁਲ ਪੁਖਤਾ ਗੁਰਦੁਆਰਾ, ਉਹਦੇ ਕਰੀਬ ਦੀ ਵੀ ਲੰਘਦੀ ਹੈਗੀ ਆ। ਔਰ ਉਹ ਇਸ ਬਈ ਦੇ ਵਿੱਚ ਇੱਕ ਮੈਂ ਕਾਫੀ ਸਮਾਂ ਪਹਿਲਾਂ ਲੰਘਿਆ ਸੀਗਾ, ਬਹੁਤ ਜ਼ਿਆਦਾ ਪਾਣੀ ਘੱਟ ਸੀਗਾ, ਪਰ ਅੱਜ ਮੈਂ ਤੁਹਾਨੂੰ ਕੈਮਰਾਮੈਨ ਨੂੰ ਕਹੂੰਗਾ ਕਿ ਇੱਧਰ ਭਾਜੀ ਪਾਣੀ ਦਿਖਾ ਦਿੱਤਾ ਜਾਵੇ ਕਿ ਕਿੰਨਾ ਪਾਣੀ ਇਸ ਬਈ ਦੇ। ਪਿਛਲੇ ਸਾਲ ਵੀ ਬਹੁਤ ਜ਼ਿਆਦਾ ਪਾਣੀ ਨੇ ਭਾਰੀ ਤਬਾਹੀ ਮਚਾਈ ਸੀਗੀ। ਔਰ ਇੱਥੇ ਸਾਡੇ ਨਾਲ ਇੱਧਰਲੇ ਕੁਝ ਲੋਕਲ ਵੀਰ ਹੈਗੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਾਹਿਗੁਰੂ, ਸਤਿ ਸ਼੍ਰੀ ਗੁਰਬਖਸ਼ ਸਿੰਘ ਮੁਲਤਾਨੀ।
ਵੀਰ, ਆਪਣਾ ਕੀ ਨਾਮ ਹੈ ਜੀ? ਗੁਰਬਖਸ਼ ਸਿੰਘ ਮੁਲਤਾਨੀ ਬਾਈ, ਕਿੱਥੋਂ ਲੋਕਲ ਹੀ ਇੱਧਰੋਂ?
ਲੋਕਲ ਹੀ, ਲੋਕਲ ਹੀ, ਹਾਂਜੀ।
ਓਕੇ ਭਾਈ, ਇਹ ਪਾਣੀ ਜਿਹੜਾ ਰਾਤ ਬਾਰਿਸ਼ ਪਈ ਆ, ਉਹਦੇ ਕਰਕੇ ਕੁਝ ਪਾਣੀ ਅੱਜ pong Dam ਤੋਂ ਤੋਂ talvada ਤੋਂ ਛੱਡਿਆ ਵੀ ਜਾਵੇਗਾ। ਇਹ ਪਿਛਲੇ ਸਾਲ ਆਪਣਾ ਇੱਧਰਲਾ ਕੀ ਹਿਸਾਬ ਕਿਤਾਬ ਸੀਗਾ, ਉਹਦੇ ਬਾਰੇ ਸਾਨੂੰ ਦੱਸੋ।
ਪਿਛਲੇ ਸਾਲ ਥੋੜਾ ਠੀਕ ਹੀ, ਉਸ ਤੋਂ ਪਿਛਲੇ ਸਾਲ ਵੀ ਇਦਾਂ ਹੀ, ਮਤਲਬ ਕਿ ਬਹੁਤ ਚੜ੍ਹਦਾ, ਮਤਲਬ ਕਿ ਬਹੁਤ ਕਿਸਾਨ ਵਿਚਾਰਿਆਂ ਦੀ ਫਸਲ ਤਬਾਹ ਹੁੰਦੀ ਹੈ ਜਿਹਦੇ ਕਾਰਨ।
ਅੱਛਾ ਜੀ। ਜੀ।
ਤੇ ਆਹ ਦੇਖ ਲਓ ਤੁਹਾਡੇ ਸਾਹਮਣੇ ਹੀ ਹੈ, ਹੁਣ ਨਹਿਰ ਚੜੀ, ਹੁਣ ਫਿਰ ਸ਼ਾਮਾਂ ਨੂੰ ਕਹਿੰਦੇ ਵੀ ਪਾਣੀ ਛੱਡਣਾ ਹਨਾ।
ਸ਼ਾਮ ਨੂੰ ਕਹਿੰਦੇ talvada ਡੈਮ ਦੇ ਉੱਤੋਂ ਪਾਣੀ ਛੱਡਿਆ ਜਾ ਰਿਹਾ ਹੈ।
ਪਾਣੀ ਛੱਡਿਆ ਜਾਏਗਾ ਤਾਂ ਫਿਰ ਪਾਣੀ ਆਪ ਹੀ ਘਰਾਂ 'ਚ ਹੀ ਵੜ ਜਾਂਦਾ ਕਈ ਵਾਰੀ।
ਜੀ।
ਇਧਰੋਂ ਸਾਰੇ ਜੋ ਇਧਰ ਪਿੰਡ ਨੇ ਆਪਣੇ ਨਹਿਰ ਦੇ ਕੰਢੇ ਕੰਢੇ ਜੋ ਵੀ ਨੇ ਆਪਣੇ, ਇੱਥੋਂ ਤੁਰ ਪੋ, gilzia ਕੀ, ਕਾਲਮਾ ਕੀ, ਆਲਮਪੁਰ ਕੀ, ਘੋੜੇ ਚੱਕ, ਵੱਡੀ miani ਤੋਂ ਸਭ ਨਾਲ ਨਾਲ ਪਿੰਡ ਨੇ ਜਿਹੜੇ, ਪਾਣੀ ਚੜ ਜਾਂਦਾ, ਕਈ ਵਾਰੀ ਘਰਾਂ 'ਚ ਵੀ ਵੜ ਜਾਂਦਾ।
ਜੀ। ਤੇ ਜਦੋਂ ਇਹ ਭਾਜੀ ਪਾਣੀ ਹੁਣ ਅੱਜ ਤੋਂ ਕੁਝ ਸਮਾਂ ਪਹਿਲਾਂ ਇਹ ਸੁੱਕਿਆ ਸੀਗਾ, ਘੱਟ ਸੀਗਾ ਪਾਣੀ।
ਹੁਣ ਉਹ ਆਹ ਹੁੰਦਾ ਹੀ ਬਹੁਤ ਘੱਟ ਪਾਣੀ ਹੁੰਦਾ।
ਆ ਅੱਜ ਅੱਜ ਮੈਂ ਥੋੜਾ ਟਾਈਮ ਪਹਿਲਾਂ ਇੱਥੋਂ ਹੀ ਲੰਘਿਆ ਸੀਗਾ ਤੇ ਪਾਣੀ ਦੇਖਿਆ ਕਿ ਬਹੁਤ ਜ਼ਿਆਦਾ ਚੜਿਆ। ਇਹ ਜਦੋਂ ਪਾਣੀ ਇੱਧਰਲੇ ਆਹ ਵਾਲੇ ਜਿਹੜੇ ਪਿੰਡ ਆਉਂਦੇ, ਇੱਧਰ tala mada ਹੈਗਾ, ਟੱਚ ਕਰ ਜਾਂਦਾ ਤੇ ਇਹ ਤੋਂ ਅੱਗੇ ਜਿਹੜਾ ਉਧਰੋਂ ਦਰਿਆ ਦਾ ਪਾਣੀ ਇੱਧਰ ਨੂੰ ਵੀ ਮਾਰ ਕਰਦਾ ਜਾਂ ਇਹੀ ਉੱਧਰ ਨੂੰ ਕਰਦਾ?
ਹਾਂ, ਟੱਚ ਕਰ ਜਾਂਦਾ ਜਦੋਂ ਓਵਰਫੁੱਲ ਹੁੰਦੀ ਹੈ ਨਾ ਜਦੋਂ। ਦਰਿਆ ਦੇ ਧੁ- ਧੁੱਸੀ ਹੈ, ਧੁੱਸੀ ਦੇ ਬੰਨ੍ਹ ਹੈ ਨਾ, ਉਹਦੇ ਕਰਕੇ ਦਰਿਆ ਦਾ ਪਾਣੀ ਪਰਾਂ ਹੀ ਰਹਿੰਦਾ।
ਅੱਛਾ ਜੀ।
ਦਰਿਆ ਵੀ ਚੜਿਆ ਹੁਣ, ਉਹ ਵੀ ਚੜੇਗਾ, ਜੇ ਇਹ ਚੜੀਆਂ ਨਹਿਰਾਂ ਤੇ ਉਹ ਵੀ ਚੜੇਗਾ ਹੀ।
ਅੱਛਾ ਜੀ।
ਇਸ ਕਰਕੇ ਕਿਸਾਨਾਂ ਦੀ ਜਿੱਧਰ ਦੇਖ ਲਓ ਤਬਾਹੀ ਤਬਾਹੀ ਏ।
ਜੀ।
ਕਹਿੰਦੇ ਤੇ ਹੈ ਨੇ ਬਹੁਤ ਅਸੀਂ ਕਰਦੇ ਆ, ਉਹ ਕਰਦੇ ਆ, ਪਰ ਨਹੀਂ, ਕਿਸਾਨ ਵਿਚਾਰੇ ਰਗੜੇ ਹੀ ਜਾਂਦੇ ਨੇ।
ਕਿਉਂਕਿ ਕਿਸਾਨ ਨੂੰ ਹਰ ਪਾਸੇ ਤੋਂ ਮਾਰ ਪੈਂਦੀ ਆ, ਇੱਕ ਮੌਸਮ ਵੱਲੋਂ, ਦੂਜਾ ਸਰਕਾਰਾਂ ਵੱਲੋਂ ਵੀ ਪੈਂਦੀ ਹੈਗੀ ਆ।
ਤੋਂ ਮਾਰ ਪੈਂਦੀ ਹੈ, ਹਾਂਜੀ, ਮਾਰ ਪੈਂਦੀ। ਬਸ ਬਸ ਸਰਕਾਰ ਵੱਲੋਂ ਹੀ, ਹਾਂਜੀ।
ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਸਾਡੇ ਪਿੱਛੇ, ਇੱਕ ਵਾਰੀ ਮੈਂ ਕੈਮਰਾਮੈਨ ਨੂੰ ਦਿਖਾਊਂਗਾ ਕਿ ਇੱਧਰਲੀ ਸਾਈਡ ਤੁਸੀਂ ਪਾਣੀ ਦਿਖਾਓ ਜੀ, ਕਿੰਨਾ ਪਾਣੀ ਚੜ ਚੁੱਕਾ ਹੈਗਾ ਇਹ ਬਈ ਦੇ ਵਿੱਚ। ਤਬਾਹੀ ਦਾ ਮੰਜ਼ਰ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਭਿਆਨਕ ਹੋ ਸਕਦਾ। ਰੱਬ ਨਾ ਕਰੇ ਜੇ ਇਹ ਕਿਤੇ ਇੱਧਰਲੇ ਪਾਸੇ ਨੂੰ ਮਾਰ ਕਰਦਾ ਹੈ ਤੇ tala mada ਦੇ ਤੱਕਰ ਇੱਧਰ ਜਿਹੜੇ ਅਗਲੇ ਪਿੰਡ ਆਉਂਦੇ ਹੈਗੇ, ਉਹਨਾਂ ਨੂੰ ਪਾਣੀ ਦੀ ਮਾਰ ਪੈ ਸਕਦੀ ਹੈਗੀ।
ਸਾਰੇ ਪਿੰਡ ਡੁੱਬਣਗੇ।
ਇੱਧਰਲੀ ਸਾਈਡ ਕਦਾਰੀ ਚੱਕ ਨੂੰ ਮਾਰ ਪੈ ਸਕਦੀ ਹੈਗੀ ਆ। ਕਦਾਰੀ ਚੱਕ ਤੋਂ ਇੱਧਰ ਨੂੰ ਮਾਡਲ ਟਾਊਨ ਕਾਫੀ ਹੱਦ ਤੱਕ ਪਾਣੀ ਜਾ ਚੁੱਕਾ ਹੈਗਾ, ਜਾਂਦਾ ਵੀ ਰਿਹਾ ਹੈਗਾ। ਇੱਧਰ ਵੀ ਸਾਈਡ ਘੋੜਵਾਹਾ, gilzia,
ਸੰਗ ਸਿੰਘ gilzia ਦਾ ਦੇ ਪਿੰਡ ਹੈ ਸੰਗ ਸਿੰਘ।
ਜੋ ਸਾਬਕਾ ਮੰਤਰੀ ਔਰ Tanda ਦੇ ਐਮਐਲਏ ਰਹਿ ਚੁੱਕੇ ਹੈਗੇ ਆ, ਸੰਗਤ ਸਿੰਘ gilzia ਦੇ ਪਿੰਡ ਤੱਕ ਵੀ ਪਾਣੀ ਮਾਰ ਕਰਦਾ ਹੈਗਾ।
ਸੰਗ ਸਿੰਘ।
ਔਰ ਸਾਰੇ ਪ੍ਰਸ਼ਾਸਨ ਵੱਲੋਂ ਰਾਤ ਦੇ ਹੂਟਰ ਚਲਾ ਕੇ ਵੀ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਵੀ ਜਿਹੜੇ ਇਹ ਇਦਾਂ ਬਈਆਂ ਹੈਗੀਆਂ ਦਰਿਆਵਾਂ ਦੇ ਕੰਢਿਆਂ ਤੇ ਜਿਹੜੇ ਵੀ ਜਿਹੜੇ ਲੋਕ ਵੱਸ ਰਹੇ ਹੈਗੇ ਆ, ਉਹ ਆਪਣੇ ਆਪ ਨੂੰ ਅਲਰਟ ਕਰ ਲੈਣ, ਆਪਣੇ ਆਪ ਨੂੰ ਕਿਸੇ ਸੇਫ ਜਗ੍ਹਾ ਦੇ ਉੱਤੇ ਲੈ ਕੇ ਜਾਣ, ਤਾਂ ਜੋ ਪਾਣੀ ਦੀ ਮਾਰ ਤੋਂ ਘੱਟ ਤੋਂ ਘੱਟ ਸਾਡਾ ਨੁਕਸਾਨ ਹੋ ਸਕੇ। ਔਰ ਤੁਸੀਂ ਦੇਖ ਸਕਦੇ ਹੋ ਇਸ ਰੋਡ ਦੇ ਉੱਤੇ ਇਹ ਪੁਲ ਦੇ ਵਿੱਚ ਬਹੁਤ ਵੱਡਾ ਖੱਡਾ ਪੈ ਚੁੱਕਾ ਹੈਗਾ ਬਰਸਾਤਿਆਂ ਦੇ ਕਰਕੇ।
ਪਾਣੀ ਇਹ ਗੱਡੀ ਭਾਵੇਂ ਥੱਲੇ ਡੁੱਬ ਸਕਦੀ ਆ।
ਕੋਈ ਆਉਣ ਜਾਣ ਵਾਲਾ ਰਾਹਗੀਰ ਇੱਥੋਂ ਡਿੱਗ ਸਕਦਾ, ਕੋਈ ਗੱਡੀ ਇਹਦੇ ਉੱਤੋਂ ਦੀ ਰਾਤ ਬਰਾਤੇ ਉੱਤੋਂ ਦੀ ਜੇਕਰ ਲੰਘਦੀ ਹੈਗੀ ਤੇ ਇਹ ਇੱਥੇ ਭਾਰੀ ਨੁਕਸਾਨ ਹੋ ਸਕਦਾ ਹੈਗਾ। ਔਰ ਤੁਸੀਂ ਜੋ ਇਸ ਵੀਡੀਓ ਨੂੰ ਦੇਖ ਰਹੇ ਹੈਗੇ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਕਮੈਂਟਾਂ ਵਿੱਚ ਜਰੂਰ ਦੱਸਣਾ ਕਿ ਕਿਹੜੇ ਕਿਹੜੇ ਵੀਰ ਭੈਣ ਦਰਿਆਵਾਂ ਦੇ ਇਸ ਦੇ ਕੰਢੇ ਜਾਂ ਨਹਿਰਾਂ ਦੇ ਕੰਢੇ ਵੱਸਦੇ ਹੈਗੇ ਆ। ਔਰ ਤੁਸੀਂ ਇੱਕ ਵਾਰੀ ਫੇਰ ਦੇਖੋ ਕਿ ਕਿੰਨਾ ਪਾਣੀ ਦਾ ਮੰਜ਼ਰ। ਅੱਜ ਸ਼ਾਮ ਪੰਜ ਵਜੇ ਕਹਿੰਦੇ ਕਿ ਚਾਰ ਹਜ਼ਾਰ ਕਿਊਸਿਕ ਪਾਣੀ pong Dam talvada ਤੋਂ ਛੱਡਿਆ ਜਾ ਰਿਹਾ ਹੈਗਾ। ਇੱਦਾਂ ਦੀਆਂ ਵੀਡੀਓ ਹੋਰ ਦੇਖਣ ਲਈ ਧੰਨਵਾਦ ਜੀ, thank you.